ਸਾਚੀ ਸਾਖੀ ਸਰਦਾਰ ਕਪੂਰ ਸਿੰਘ ਦੁਆਰਾ ਲਿਖੀ ਗਈ ਇੱਕ ਅਜਿਹੀ ਪੁਸਤਕ ਹੈ ਜੋ ਨਾ ਸਿਰਫ ਸਿੱਖ ਇਤਿਹਾਸ ਦੇ ਅਹਿਮ ਪਹਿਲੂਆਂ ਨੂੰ ਪ੍ਰਗਟ ਕਰਦੀ ਹੈ, ਸਗੋਂ ਭਾਰਤੀ ਰਾਜਨੀਤੀ ਦੇ ਅੰਦਰੂਨੀ ਵਿਰੋਧਾਭਾਸਾਂ ਅਤੇ ਸਿੱਖ ਕੌਮ ਨਾਲ ਹੋਏ ਵਿਸ਼ਵਾਸਘਾਤ ਨੂੰ ਵੀ ਬੇਨਕਾਬ ਕਰਦੀ ਹੈ। ਇਹ ਪੁਸਤਕ ਕੇਵਲ ਤੱਥਾਂ ਦਾ ਸੰਗ੍ਰਹਿ ਨਹੀਂ, ਸਗੋਂ ਇੱਕ ਬੁੱਧੀਜੀਵੀ ਦਾ ਸਿਆਸੀ ਅਤੇ ਧਾਰਮਿਕ ਦਰਦ ਹੈ। ਸਾਚੀ ਸਾਖੀ ਦਾ ਅਰਥ ਹੈ ਸੱਚੀ ਗਵਾਹੀ ਜਾਂ ਸੱਚੀ ਕਹਾਣੀ। ਸਰਦਾਰ ਕਪੂਰ ਸਿੰਘ, ਆਈ ਸੀ ਐਸ ਅਧਿਕਾਰੀ ਅਤੇ ਬਾਅਦ ਵਿੱਚ ਸੰਸਦ ਮੈਂਬਰ ਨੇ ਇਹ ਪੁਸਤਕ ਖਾਸਕਰ ਉੱਨੀ ਸੌ ਸੰਤਾਲੀ ਦੀ ਵੰਡ ਅਤੇ ਉਸ ਤੋਂ ਬਾਅਦ ਦੇ ਰਾਜਨੀਤਿਕ ਹਾਲਾਤਾਂ ਵਿੱਚ ਸਿੱਖਾਂ ਦੀ ਸਥਿਤੀ ਨੂੰ ਸਪਸ਼ਟ ਕਰਨ ਲਈ ਲਿਖੀ। ਪੁਸਤਕ ਕਈ ਭਾਗਾਂ ਵਿੱਚ ਵੰਡੀ ਹੋਈ ਹੈ, ਜਿਸ ਵਿੱਚ ਕਮਿਊਨਲ ਅਵਾਰਡ ਦੀ ਕਹਾਣੀ, ਲੇਖਕ ਨਾਲ ਹੋਈ ਨਿੱਜੀ ਵਧੀਕੀ ਅਤੇ ਸਿੱਖ ਇਤਿਹਾਸ ਦੇ ਕੁਝ ਮਹੱਤਵਪੂਰਨ ਪ੍ਰਸੰਗ ਸ਼ਾਮਲ ਹਨ। ਦੋ। ਮੁੱਖ ਵਿਸ਼ਾ: ਕਮਿਊਨਲ ਅਵਾਰਡ ਅਤੇ ਸਿੱਖਾਂ ਦਾ ਰੋਲ। ਪੁਸਤਕ ਦਾ ਇੱਕ ਵੱਡਾ ਹਿੱਸਾ ਉੱਨੀ ਸੌ ਬੱਤੀ ਦੇ ਕਮਿਊਨਲ ਅਵਾਰਡ ਦੀ ਚਰਚਾ ਕਰਦਾ ਹੈ, ਜੋ ਬ੍ਰਿਟਿਸ਼ ਸਰਕਾਰ ਦੁਆਰਾ ਭਾਰਤ ਵਿੱਚ ਵੱਖ-ਵੱਖ ਧਾਰਮਿਕ ਫਿਰਕਿਆਂ ਨੂੰ ਉਹਨਾਂ ਦੇ ਰਾਜਨੀਤਿਕ ਹੱਕ ਦੇਣ ਲਈ ਲਿਆਂਦਾ ਗਿਆ ਸੀ। ਸਰਦਾਰ ਕਪੂਰ ਸਿੰਘ ਦੱਸਦੇ ਹਨ ਕਿ ਕਿਵੇਂ ਉਸ ਸਮੇਂ ਸਿੱਖ ਲੀਡਰਸ਼ਿਪ ਦੀ ਦੂਰਅੰਦੇਸ਼ੀ ਦੀ ਘਾਟ ਕਾਰਨ ਸਿੱਖ ਕੌਮ ਉਸ ਰਾਜਨੀਤਿਕ ਮੌਕੇ ਦਾ ਲਾਭ ਨਹੀਂ ਲੈ ਸਕੀ ਜੋ ਬ੍ਰਿਟਿਸ਼ ਉਹਨਾਂ ਨੂੰ ਦੇਣਾ ਚਾਹੁੰਦੇ ਸਨ। ਅਵਾਰਡ ਦੀ ਅਣਦੇਖੀ। ਉਹ ਦੱਸਦੇ ਹਨ ਕਿ ਅਕਾਲੀ ਪਾਰਟੀ ਦੇ ਆਗੂਆਂ ਨੇ ਸਿਆਣੇ ਸਿੱਖ ਰਾਜਨੇਤਾਵਾਂ, ਜਿਵੇਂ ਮਹਾਰਾਜਾ ਭੁਪਿੰਦਰ ਸਿੰਘ ਨੂੰ ਕਮਜ਼ੋਰ ਕਰਨ ਵਿੱਚ ਆਪਣੀ ਊਰਜਾ ਬਰਬਾਦ ਕੀਤੀ, ਜਦੋਂ ਕਿ ਉਹ ਕਮਿਊਨਲ ਅਵਾਰਡ ਵਿਰੁੱਧ ਕੋਈ ਠੋਸ ਕਾਰਵਾਈ ਨਹੀਂ ਕਰ ਸਕੇ। ਵੰਡ ਦੀ ਤਰਾਸਦੀ। ਇਹ ਪੁਸਤਕ ਸਿੱਖਾਂ ਨੂੰ ਦਰਪੇਸ਼ ਉਸ ਦੁਬਿਧਾ ਨੂੰ ਦਰਸਾਉਂਦੀ ਹੈ ਜਦੋਂ ਉਹਨਾਂ ਨੂੰ ਹਿੰਦੁਸਤਾਨ ਜਾਂ ਪਾਕਿਸਤਾਨ ਵਿੱਚੋਂ ਕਿਸੇ ਇੱਕ ਨੂੰ ਚੁਣਨਾ ਪਿਆ। ਸਿੱਖਾਂ ਨੇ ਕਾਂਗਰਸ ਲੀਡਰਸ਼ਿਪ ਦੇ ਵਾਅਦਿਆਂ ਤੇ ਭਰੋਸਾ ਕਰਦਿਆਂ ਭਾਰਤ ਨਾਲ ਰਹਿਣ ਦਾ ਫੈਸਲਾ ਕੀਤਾ, ਪਰ ਇਸ ਫੈਸਲੇ ਨੇ ਉਹਨਾਂ ਨੂੰ ਦੋਹਰੇ ਨੁਕਸਾਨ ਵਿੱਚ ਪਾ ਦਿੱਤਾ। ਪੱਛਮੀ ਪੰਜਾਬ ਦੀਆਂ ਜ਼ਮੀਨਾਂ ਤਾਂ ਉਜਾੜੇ ਗਏ ਅਤੇ ਆਜ਼ਾਦ ਭਾਰਤ ਵਿੱਚ ਵੀ ਕੋਈ ਵਿਸ਼ੇਸ਼ ਸਿਆਸੀ ਦਰਜਾ ਨਾ ਮਿਲਿਆ। ਤਿੰਨ। ਸਿੱਖਾਂ ਨਾਲ ਵਿਸ਼ਵਾਸਘਾਤ ਦਾ ਬਿਰਤਾਂਤ। ਇਹ ਪੁਸਤਕ ਦਾ ਸਭ ਤੋਂ ਭਾਵੁਕ ਅਤੇ ਤਿੱਖਾ ਹਿੱਸਾ ਹੈ, ਜਿਸ ਵਿੱਚ ਉਹ ਆਜ਼ਾਦੀ ਤੋਂ ਬਾਅਦ ਸਿੱਖਾਂ ਨਾਲ ਹੋਏ ਵਿਸ਼ਵਾਸਘਾਤ ਦਾ ਵੇਰਵਾ ਦਿੰਦੇ ਹਨ। ਕਾਂਗਰਸ ਦੇ ਵਾਅਦੇ। ਸਰਦਾਰ ਕਪੂਰ ਸਿੰਘ ਨੇ ਜ਼ਿਕਰ ਕੀਤਾ ਹੈ ਕਿ ਕਿਵੇਂ ਵੰਡ ਤੋਂ ਪਹਿਲਾਂ ਕਾਂਗਰਸ ਦੇ ਪ੍ਰਮੁੱਖ ਆਗੂਆਂ ਨਹਿਰੂ, ਗਾਂਧੀ ਆਦਿ ਨੇ ਸਿੱਖਾਂ ਨੂੰ ਆਜ਼ਾਦ ਭਾਰਤ ਦੇ ਉੱਤਰ ਵਿੱਚ ਇੱਕ ਖੁਦਮੁਖਤਿਆਰ ਖੇਤਰ, ਆਟੋਨਮਸ ਏਰੀਆ ਦੇਣ ਦਾ ਭਰੋਸਾ ਦਿੱਤਾ ਸੀ, ਜਿੱਥੇ ਸਿੱਖ ਆਪਣੇ ਧਾਰਮਿਕ ਅਤੇ ਸੱਭਿਆਚਾਰਕ ਮਾਮਲਿਆਂ ਵਿੱਚ ਆਜ਼ਾਦ ਹੋਣਗੇ। ਵਾਅਦੇ ਤੋਂ ਮੁੱਕਰਨਾ। ਉਹਨਾਂ ਅਨੁਸਾਰ ਜਿਉਂ ਹੀ ਸੱਤਾ ਹੱਥ ਲੱਗੀ, ਭਾਰਤੀ ਲੀਡਰਸ਼ਿਪ ਨੇ ਸਾਰੇ ਵਾਅਦੇ ਤੋੜ ਦਿੱਤੇ। ਪੁਸਤਕ ਵਿੱਚ ਉਹਨਾਂ ਦੇ ਸੰਸਦ ਵਿੱਚ ਦਿੱਤੇ ਭਾਸ਼ਣ ਦਾ ਅੰਸ਼ ਸ਼ਾਮਲ ਹੈ, ਜਿੱਥੇ ਉਹ ਕਹਿੰਦੇ ਹਨ ਕਿ ਇਹ ਨੀਤੀ ਪਾਪ ਦੀ ਕੁੱਖੋਂ ਪੈਦਾ ਹੋਈ ਹੈ ਅਤੇ ਇਹ ਸਿੱਖਾਂ ਨਾਲ ਕੀਤੀ ਗਈ ਬੇਰਹਿਮ ਧੋਖਾਧੜੀ ਹੈ। ਉੱਨੀ ਸੌ ਸੰਤਾਲੀ ਦਾ ਸਰਕੂਲਰ। ਉਹ ਇੱਕ ਹੋਰ ਵੱਡੀ ਵਧੀਕੀ ਦਾ ਜ਼ਿਕਰ ਕਰਦੇ ਹਨ। ਪੰਜਾਬ ਦੇ ਗਵਰਨਰ ਚੰਦੂ ਲਾਲ ਤ੍ਰਿਵੇਦੀ ਦੁਆਰਾ ਜਾਰੀ ਕੀਤਾ ਗਿਆ ਇੱਕ ਸਰਕੂਲਰ, ਅਕਤੂਬਰ ਉੱਨੀ ਸੌ ਸੰਤਾਲੀ, ਜਿਸ ਵਿੱਚ ਸਿੱਖਾਂ ਨੂੰ ਜ਼ਰਾਇਮ ਪੇਸ਼ਾ ਕੌਮ, ਕ੍ਰਿਮੀਨਲ ਮਾਈਂਡਡ ਕਮਿਊਨਿਟੀ ਦੱਸਿਆ ਗਿਆ ਸੀ। ਇੱਕ ਸਿਵਲ ਅਫਸਰ ਹੋਣ ਦੇ ਨਾਤੇ ਕਪੂਰ ਸਿੰਘ ਨੇ ਇਸ ਦਾ ਸਖਤ ਵਿਰੋਧ ਕੀਤਾ, ਜਿਸ ਕਾਰਨ ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ। ਇਹ ਘਟਨਾ ਸਿੱਖਾਂ ਪ੍ਰਤੀ ਸਰਕਾਰੀ ਰਵੱਈਏ ਦੇ ਬਦਲਾਅ ਦਾ ਪ੍ਰਤੱਖ ਪ੍ਰਮਾਣ ਹੈ।
ਚਾਰ. ਇਤਿਹਾਸ ਦਾ ਪੁਨਰ ਵਿਸ਼ਲੇਸ਼ਣ। ਸਰਦਾਰ ਕਪੂਰ ਸਿੰਘ ਨੇ ਸਿਰਫ ਸਮਕਾਲੀ ਰਾਜਨੀਤੀ ਦੀ ਗੱਲ ਨਹੀਂ ਕੀਤੀ, ਸਗੋਂ ਸਿੱਖ ਇਤਿਹਾਸ ਦੀਆਂ ਕੁਝ ਅਹਿਮ ਘਟਨਾਵਾਂ ਨੂੰ ਵੀ ਨਵੇਂ ਨਜ਼ਰੀਏ ਨਾਲ ਪੇਸ਼ ਕੀਤਾ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ। ਪੁਸਤਕ ਵਿੱਚ ਉਹਨਾਂ ਨੇ ਤਰਕ ਨਾਲ ਸਥਾਪਿਤ ਕੀਤਾ ਹੈ ਕਿ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਮੁੱਖ ਕਾਰਨ ਉਸ ਸਮੇਂ ਦੇ ਮੁਸਲਮਾਨਾਂ ਦੇ ਨਕਸ਼ਬੰਦੀ ਫਿਰਕੇ ਦੁਆਰਾ ਫੈਲਾਈ ਗਈ ਧਾਰਮਿਕ ਨਫ਼ਰਤ ਅਤੇ ਸ਼ਰੀਅਤ ਨੂੰ ਸਖਤੀ ਨਾਲ ਲਾਗੂ ਕਰਨ ਦੀ ਮੰਗ ਸੀ, ਨਾ ਕਿ ਸਿਰਫ ਖੁਸਰੋ ਦਾ ਮਾਮਲਾ। ਉਹ ਮੁਗਲ ਸਾਮਰਾਜ ਅੰਦਰ ਵੱਧ ਰਹੇ ਕੱਟੜਪੰਥੀ ਤਾਕਤਾਂ ਵੱਲ ਇਸ਼ਾਰਾ ਕਰਦੇ ਹਨ। ਪੰਜ. ਨਿੱਜੀ ਗਵਾਹੀ ਅਤੇ ਬੁੱਧੀਜੀਵੀ ਦਾ ਦਰਦ। ਸਾਚੀ ਸਾਖੀ ਅੰਸ਼ਕ ਤੌਰ ਤੇ ਸਰਦਾਰ ਕਪੂਰ ਸਿੰਘ ਦੀ ਆਪ ਬੀਤੀ ਵੀ ਹੈ। ਇੱਕ ਉੱਚ ਪੱਧਰੀ ਸਿਵਲ ਸਰਵੈਂਟ ਆਈ ਸੀ ਐਸ ਹੋਣ ਦੇ ਨਾਤੇ ਉਹਨਾਂ ਨੇ ਰਾਜਨੀਤਿਕ ਸਾਜ਼ਿਸ਼ਾਂ ਨੂੰ ਨੇੜਿਓਂ ਦੇਖਿਆ। ਉਹਨਾਂ ਦੀ ਬਰਖਾਸਤਗੀ ਦੀ ਕਹਾਣੀ ਇਹ ਦਰਸਾਉਂਦੀ ਹੈ ਕਿ ਕਿਵੇਂ ਇੱਕ ਇਮਾਨਦਾਰ ਅਤੇ ਬੁੱਧੀਮਾਨ ਅਧਿਕਾਰੀ ਨੂੰ ਸਿਰਫ ਸਿੱਖ ਹਿੱਤਾਂ ਦੀ ਗੱਲ ਕਰਨ ਕਰਕੇ ਸੱਤਾਧਾਰੀ ਧਿਰ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਿਆ। ਇਹ ਕਿਤਾਬ ਉਹਨਾਂ ਦੇ ਤਿੱਖੇ ਤਰਕ, ਡੂੰਘੀ ਵਿਦਵਤਾ ਅਤੇ ਅਟਲ ਸਿੱਖ ਵਿਸ਼ਵਾਸ ਦਾ ਪ੍ਰਤੀਬਿੰਬ ਹੈ। ਛੇ. ਸਿੱਟਾ, punjabi ਸਾਹਿਤ ਵਿੱਚ ਮਹੱਤਤਾ। ਕੁੱਲ ਮਿਲਾ ਕੇ ਸਾਚੀ ਸਾਖੀ ਸਿਰਫ ਇਤਿਹਾਸ ਦੀ ਕਿਤਾਬ ਨਹੀਂ, ਸਗੋਂ ਸਿੱਖ ਕੌਮ ਦੇ ਰਾਜਨੀਤਿਕ ਹੱਕਾਂ ਦੀ ਲੜਾਈ ਦਾ ਇੱਕ ਮੈਨੀਫੈਸਟੋ ਹੈ। ਇਹ ਪੁਸਤਕ ਸਿੱਖਾਂ ਨੂੰ ਉਹਨਾਂ ਦੀਆਂ ਸਿਆਸੀ ਗਲਤੀਆਂ, ਉਹਨਾਂ ਨਾਲ ਹੋਏ ਵਿਸ਼ਵਾਸਘਾਤ ਅਤੇ ਉਹਨਾਂ ਦੇ ਸੁਨਹਿਰੀ ਭਵਿੱਖ ਦੀਆਂ ਸੰਭਾਵਨਾਵਾਂ ਬਾਰੇ ਸਪਸ਼ਟ ਸੰਦੇਸ਼ ਦਿੰਦੀ ਹੈ। ਇਹ punjabi ਅਤੇ ਸਿੱਖ ਸਿਆਸੀ ਸਾਹਿਤ ਵਿੱਚ ਇੱਕ ਮਹੱਤਵਪੂਰਨ ਅਤੇ ਅਨਮੋਲ ਦਸਤਾਵੇਜ਼ ਬਣੀ ਰਹੇਗੀ, ਜੋ ਪਾਠਕਾਂ ਨੂੰ ਤੱਥਾਂ ਦੀ ਸੱਚਾਈ ਅਤੇ ਰਾਜਨੀਤੀ ਦੀ ਗਹਿਰਾਈ ਨੂੰ ਸਮਝਣ ਲਈ ਪ੍ਰੇਰਦੀ ਹੈ। ਕੀ ਤੁਸੀਂ ਸਰਦਾਰ ਕਪੂਰ ਸਿੰਘ ਦੁਆਰਾ ਪੁਸਤਕ ਵਿੱਚ ਵਰਤੇ ਗਏ ਕਿਸੇ ਖਾਸ ਇਤਿਹਾਸਕ ਪ੍ਰਸੰਗ ਜਾਂ ਰਾਜਨੀਤਿਕ ਦਲੀਲ ਬਾਰੇ ਹੋਰ ਜਾਣਕਾਰੀ ਚਾਹੁੰਦੇ ਹੋ?